ਗੰਨੇ ਦੀ ਪੜਾਈ ਦਾ ਜਿਹੜਾ ਸੀਜ਼ਨ ਵੀ ਸ਼ੁਰੂ ਹੋ ਗਿਆ, ਨਾਲ ਮਿੱਲ ਵੱਡੀ ਹੋ ਗਈ।
ਕਿਸਾਨਾਂ ਦੀ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਜਿਨ੍ਹਾਂ ਨੂੰ ਇੱਕ ਗੰਨੇ ਦੀ ਮਿੱਲ ਦੀ ਬਹੁਤ ਜ਼ਰੂਰਤ ਸੀਗੀ, ਉਹ ਪਲਾਂਟ ਵੱਡਾ ਕਰਨ ਦੀ ਇੱਕ ਮਤਲਬ ਮੰਗ ਸੀਗੀ ਕਿਸਾਨਾਂ ਦੀ, ਔਰ ਉਸ ਪਲਾ- ਉਸ ਮੰਗ ਨੂੰ ਪੰਜਾਬ ਸਰਕਾਰ ਨੇ ਪੂਰਾ ਕੀਤਾ ਹੈ।
ਹੁਣ ਸਾਨੂੰ ਬਹੁਤ ਵੱਡੀ ਸਹੂਲਤ ਹੋਈ ਆ ਵੀ ਅਸੀਂ ਆਉਂਦੇ ਆ, ਪੰਦਰਾਂ ਸੋਲਾਂ ਘੰਟਿਆਂ ਵਿੱਚ ਵਿਹਲੇ ਹੋ ਕੇ ਇੱਥੇ ਅਸੀਂ ਵਾਪਸ ਚਲੇ ਜਾਂਦੇ ਆ। ਬਾਕੀ ਜਿਹੜੇ ਪੈਸੇ ਆ ਬੜੇ ਟਾਈਮ ਨਾਲ ਮਿਲਦੇ ਰਹੇ ਆ, ਹੋਰਨਾਂ ਮਿੱਲਾਂ ਵਾਂਗੂ ਨਹੀਂ ਕੱਟ ਕੇ ਮਿਲਦੇ ਰਹੇ, ਸਾਨੂੰ ਪੂਰੇ ਪੂਰੇ ਪੈਸੇ ਮਿਲਦੇ ਰਹੇ ਆ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਆ ਸਰਦਾਰ ਭਗਵੰਤ ਸਿੰਘ ਮਾਨ ਦੇ, ਜਿਨ੍ਹਾਂ ਨੇ ਸਾਡੇ ਨੇੜੇ ਇਹ ਪਲਾਟ ਲਾਇਆ, ਸਾਨੂੰ ਬਹੁਤ ਸੁੱਖ ਸਹੂਲਤ ਹੋਈ ਹੈ ਜੀ।
ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ ਹੈ।
ਸੀਐਮ ਮਾਨ ਸਾਹਿਬ ਨੇ ਜਿਹੜੇ ਦਸ ਰੁਪਈਏ ਰੇਟ ਵਧਾ ਕੇ ਸਾਡੇ ਚਾਰ ਸੌ ਇੱਕ ਰੁਪਈਆ ਰੇਟ ਕਰ ਦਿੱਤਾ ਗੰਨੇ ਦਾ, ਉਹਦੇ ਨਾਲ ਜ਼ਿਮੀਂਦਾਰ ਨੂੰ ਮਤਲਬ ਕਾਫੀ ਜਿਹੜੀ ਲੇਬਰ ਵਧੀ ਉਹਦੇ ਮੁਤਾਬਕ ਰਾਹਤ ਮਿਲਣੀ ਆ ਰੇਟ ਵਧਣ ਦੇ ਨਾਲ। ਸਾਡੀਆਂ ਜਿਹੜੀਆਂ ਪਹਿਲੀਆਂ ਪੇਮੈਂਟਾਂ ਕਾਂਗਰਸ ਸਰਕਾਰ ਵੇਲੇ ਨਹੀਂ ਸੀ ਆਉਂਦੀਆਂ, ਮਾਨ ਸਰਕਾਰ ਦੇ ਵੇਲੇ ਹਰ ਸਾਲ ਜਿਹੜੀਆਂ ਸਾਡੀਆਂ ਪੇਮੈਂਟਾਂ ਕਲੀਅਰ ਵਧੀਆ ਟਾਈਮ ਦੇ ਨਾਲ ਹੋ ਰਹੀਆਂ ਵਾ।
ਇਸ ਨਵੇਂ ਪਲਾਂਟ ਦਾ ਇੱਕ ਹੋਰ ਬੜਾ ਵਾਧਾ ਕਿ ਘੱਟ ਤੋਂ ਘੱਟ ਦੋ ਹਜ਼ਾਰ ਮੁਲਾਜ਼ਮ ਇੱਥੇ ਕੰਮ ਕਰਨਗੇ, ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਨੌਕਰੀ ਮਿਲੂਗੀ ਤੇ ਸਾਰੇ ਇਲਾਕੇ ਨੂੰ ਬਹੁਤ ਮਾਣ ਵਾਲੀ ਗੱਲ ਹੈ। ਭਗਵੰਤ ਮਾਨ ਜੀ ਨੇ ਇਹ ਕਿਹਾ ਸੀ ਵੀ ਇਸ ਇਲਾਕੇ ਨੂੰ ਹੀ, ਇੱਥੋਂ ਦੇ ਹੀ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ।
ਮੈਨੂੰ ਇਸ ਮਿੱਲ ਵਿੱਚ ਰੋਜ਼ਗਾਰ ਮਿਲਿਆ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਮਿੱਲ ਪੈਂਤੀ ਸੌ ਟੀਸੀ ਦੀ ਜੋ ਕਿ ਹੁਣ ਵੱਡੀ ਕਰਕੇ ਸਾਡੇ ਲਾਗੇ ਚਾਗੇ ਦੇ ਪਿੰਡਾਂ ਨੂੰ ਬਹੁਤ ਹੀ ਰੋਜ਼ਗਾਰ, ਨੌਜਵਾਨਾਂ ਨੂੰ ਰੋਜ਼ਗਾਰ ਮਿਲਣਾ ਹੈ। ਇਸ ਮਿੱਲ ਵਿੱਚ ਬਤੌਰ ਗੰਨਾ ਸਰਵੇਅਰ ਦੀ ਪੋਸਟ ਤੇ ਕੰਮ ਕਰਦਾ ਹਾਂ, ਜੋ ਕਿ ਮੈਂ ਜ਼ਿਮੀਂਦਾਰਾਂ ਨਾਲ ਵਿਚਰਦਾ। ਜ਼ਿਮੀਂਦਾਰ ਇਸ ਟਾਈਮ ਮਾਨ ਸਾਹਿਬ ਦੇ ਜੋ ਕਿ ਇਹਨਾਂ ਰੇਟ ਵਧਾਇਆ, ਦਸ ਰੁਪਈਏ ਦਾ ਵਾਧਾ ਕਰਕੇ ਜ਼ਿਮੀਂਦਾਰ ਬਹੁਤ ਖੁਸ਼ ਹਨ।
ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਵਜ੍ਹਾ ਨਾਲ ਸਾਨੂੰ ਮਿੱਲ ਵਿੱਚ ਰੁਜ਼ਗਾਰ ਪ੍ਰਾਪਤ ਹੋਇਆ ਹੈ। ਪੰਜਾਬ ਸਰਕਾਰ ਦੀ ਵਜ੍ਹਾ ਨਾਲ ਮਿੱਲ ਦੀ ਕਪੈਸਿਟੀ ਪੰਦਰਾਂ ਸੌ ਟੀ ਸੀ ਡੀ ਤੋਂ ਵੱਧ ਕੇ ਪੈਂਤੀ ਸੌ ਟੀ ਸੀ ਡੀ ਕੀਤੀ ਗਈ ਹੈ, ਜਿਸ ਨਾਲ ਆਸ-ਪਾਸ ਦੇ ਚਾਲੀ ਪੰਜਾਹ ਪਿੰਡਾਂ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਪ੍ਰਾਪਤ ਹੋਇਆ ਹੈ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ। ਮੈਨੂੰ ਖੁਦ ਇੱਥੇ ਰੁਜ਼ਗਾਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ। ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ।
ਸੋ ਵੀਰੋ, ਤੁਹਾਡਾ ਪੈਸਾ ਤੁਹਾਨੂੰ ਤੁਹਾਡੇ ਤੇ ਲਾਈ ਜਾਂਦੇ ਆ, ਤੁਹਾਨੂੰ ਹੀ ਫਾਇਦਾ ਮਿਲੇ, ਆਹੀ ਕੰਮ ਹੈ।